ਆਹ ਵੇਖਿਓ ਇੱਕ ਮੰਡ ਝੂਠ ਦੀ ਪੰਡ। ਆ ਪਹਿਲਾਂ ਵੀਡੀਓ ਵੇਖ ਲਓ, ਫਿਰ ਮੈਂ ਪਾਉਣਾ ਇਹਨੂੰ ਠੰਡ। ਸਾਡੇ ਜਥੇਦਾਰ ਸਾਹਿਬ ਨੂੰ ਕਹਿਣ ਡਿਆ ਕਿ ਉਹਨਾਂ ਨੇ ਜਿਹੜਾ ਬਹਿਰੂਪੀਆ ਸ਼ਬਦ ਕਿਹਾ ਉਹਦੇ ਉੱਤੇ ਮਾਫੀ ਮੰਗਣ। ਆ ਵੇਖਿਓ ਵੀਡੀਓ, ਫਿਰ ਕਰਦੇ ਇਲਾਜ ਇਹਨਾਂ ਦਾ।
ਫਿਰ ਅੰਮ੍ਰਿਤਪਾਲ ਆਪਣੀ ਕੁੜੀ ਦਾ ਕਤਲ ਕੀਤਾ। ਨਹੀਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਬੈਠ ਜਾਣਾ, ਧਰਨਾ ਦੇ ਦੇਣਾ ਸੀ। ਜਿੰਨਾ ਚਿਰ ਤੁਸੀਂ ਮਾਫੀ ਨਹੀਂ ਮੰਗਦੇ, ਇਹ ਜਿਹੜੇ ਬਹਿਰੂਪੀਏ ਸ਼ਬਦ ਨੇ ਨਾ, ਇਹ ਆਪਣੇ ਵਾਪਸ ਲਓ। ਇਹ ਸੰਤ ਹਰਜੀਤ ਸਿੰਘ ਰਸੂਲਪੁਰ ਜੀ ਤੋਂ।
ਤੂੰ ਕੌਣ ਹੁੰਨਾ ਸਾਡੇ ਜਥੇਦਾਰ ਸਾਹਿਬ ਨੂੰ ਕਹਿਣ ਵਾਲਾ ਕਿ ਜਿਹੜਾ ਉਹਨਾਂ ਬਹਿਰੂਪੀਆ ਸ਼ਬਦ ਕਿਹਾ ਉਹਦੇ ਉੱਤੇ ਮਾਫੀ ਮੰਗਣ? ਤੇਰੀ ਔਕਾਤ ਕੀ ਆ? ਪੱਗਾਂ ਨਾਲ ਤੁਸੀਂ ਬੁੱਤ ਸਾਫ਼ ਕੀਤੇ, ਠੀਕ ਆ, ਪੱਗਾਂ ਰੋਲੀਆਂ। ਉਹਦੀ ਦੂਜੇ ਦੀ ਮੈਂ ਕਰਤੂਤ ਕੱਲ ਵੀਡੀਓ ਪਾ ਕੇ ਦੱਸ ਦਿੱਤੀ ਸੀ ਕਿ ਉਹ ਰੂਮ ਦਿੰਦਾ ਰਿਹਾ ਕਿਰਾਏ ਤੇ ਜੋੜਿਆਂ ਨੂੰ, ਠੀਕ ਆ। ਤੇ ਤੇਰੀਆਂ ਵੀ ਹੋਰ ਜਿਹੜੀਆਂ ਪੋਲਾਂ ਇੱਕ ਅੱਧੇ ਦਿਨ ਚ ਖੋਲ ਦਿੰਨੇ ਆ ਕਿ ਤੂੰ ਕਿਹੜਾ ਕੱਦੂ 'ਚ ਤੀਰ ਮਾਰਿਆ। ਆਓ ਸਹੀ ਅਕਾਲ ਤਖਤ ਸਾਹਿਬ ਤੇ ਲਾਓ ਧਰਨਾ, ਤੁਹਾਨੂੰ ਅਗਲੇ ਬੰਨੇ ਅਸੀਂ ਧਰਨਾ ਲਾ ਕੇ ਦੱਸਦੇ ਆਂ। ਤੁਹਾਡਾ ਧਰਨੇ ਦਾ ਖਲਾਰਾ ਵੇਖੋ ਕਿੱਦਾਂ ਪੈਂਦਾ। ਆਓ ਲਾਓ ਸਹੀ ਇੱਥੇ ਧਰਨਾ। ਤੁਸੀਂ ਹੁੰਦੇ ਕੌਣ ਹੋ ਜਥੇਦਾਰ ਸਾਹਿਬ ਨੂੰ ਇੰਨੀ ਗੱਲ ਕਰਨ ਵਾਲੇ ਓਏ? ਆਪਣੀ ਔਕਾਤ ਵੇਖਿਆ ਕਰੋ ਪਹਿਲਾਂ, ਤੁਸੀਂ ਕਿਹਨਾਂ ਦੇ ਪੈਰਾਂ 'ਚ ਬਹਿੰਦੇ ਜੇ ਤੇ ਕਿਹਨਾਂ ਨਾਲ ਗੱਲ ਕਰਨ ਡੇ ਜੇ। ਚਵਲੋ, ਉੱਤੋਂ ਰਿਸ਼ਤੇਦਾਰਨੀ ਆਪਣੀ ਦਾ ਦੁੱਖ ਮਨਾਉਣ ਡਿਆ। ਉਹ ਜਦੋਂ ਤੁਹਾਡੀ ਰਿਸ਼ਤੇਦਾਰਨੀ ਨੇ ਸਾਰੇ ਪੰਜਾਬ ਨੂੰ ਨੰਗਿਆਂ ਹੋ ਹੋ ਵਿਖਾਲਦੀ ਸੀ, ਉਦੋਂ ਕਿੱਥੇ ਗਏ? ਉਦੋਂ ਕਿਉਂ ਨਹੀਂ ਰੋਕਦੇ ਸੀ ਆਪਣੇ ਰਿਸ਼ਤੇਦਾਰਨੀ ਨੂੰ? ਅੱਜ ਤੂੰ ਉਹਦੇ ਮਰਨ ਤੇ ਬੜਾ ਦੁੱਖ ਜਤਾਉਣ ਡਿਆ। ਗਰੀਬਣੀ ਕੁੜੀ ਆ। ਗਰੀਬਣੀ ਕਿਉਂ ਸੀ? ਤੁਹਾਡੀ ਰਿਸ਼ਤੇਦਾਰਨੀ ਤਗੜੀ ਸੀ। ਚਵਲ ਨਾ ਹੋਵੇ ਤੇ ਤੁਹਾਡੀ ਔਕਾਤ ਨਹੀਂ ਹੈਗੀ ਸਾਡੇ ਜਥੇਦਾਰ ਸਾਹਿਬ ਨੂੰ ਉੱਚੀ ਆਵਾਜ਼ 'ਚ ਵੀ ਤੁਸੀਂ ਬੋਲ ਜੋ। ਤੇ ਤੁਸੀਂ ਕਹਿਣ ਡੇ ਜਥੇਦਾਰ ਸਾਹਿਬ ਮਾਫੀ ਮੰਗਣ। ਆਓ ਮੰਗਾ ਕੇ ਦੱਸੋ, ਬੈਠੋ ਅਕਾਲ ਤਖਤ ਸਾਹਿਬ ਤੇ, ਆਓ ਧਰਨਾ ਲਾਓ, ਤੁਹਾਡਾ ਧਰਨਾ ਖਿਲਾਰੀਏ ਤੁਹਾਡਾ।